ਸਤਿ ਸ੍ਰੀ ਅਕਾਲ ਦੋਸਤੋ! ਲੰਘੀ 9 ਸਤੰਬਰ 2025 ਨੂੰ Punjab ਹਿੱਲ ਗਿਆ।
What's the address of your emergency?
Hoshiarpur ਦੇ ਇੱਕ ਛੋਟੇ ਜਿਹੇ ਕਸਬੇ ਦੀਪ ਨਗਰ 'ਚ 5 ਸਾਲ ਮਾਸੂਮ ਬੱਚੇ ਨਾਲ ਦੁਸ਼ਕਰਮ ਤੇ ਹੱਤਿਆ ਦਾ ਦਿਲ ਦਹਿਲਾ ਦੇਣ ਵਾਲਾ ਕੇਸ ਸਾਹਮਣੇ ਆਇਆ। ਪੁਲਿਸ ਮੁਤਾਬਕ ਦੋਸ਼ੀ ਇੱਕ ਬਾਹਰੀ ਰਾਜ ਤੋਂ ਆਇਆ ਮਜ਼ਦੂਰ ਹੈ। ਜਾਂਚ ਜਾਰੀ ਹੈ, ਪਰ ਲੋਕਾਂ ਦੀ ਸਿਰਫ ਇੱਕ ਹੀ ਮੰਗ ਹੈ, ਇਨਸਾਫ ਤੇ ਸਖਤ ਸਜ਼ਾ। ਇਸ ਘਟਨਾ ਤੋਂ ਬਾਅਦ Punjab ਦੇ ਪਿੰਡਾਂ 'ਚ ਰੋਸ ਦੀ ਲਹਿਰ ਆ। ਗੁਰੂ ਘਰਾਂ ਤੋਂ ਅਨਾਉਂਸਮੈਂਟਾਂ ਹੋ ਰਹੀਆਂ, ਪੰਚਾਇਤਾਂ ਮਤੇ ਪਾਸ ਕਰ ਰਹੀਆਂ ਕਿ ਪ੍ਰਵਾਸੀਆਂ ਦੇ ਦਸਤਾਵੇਜ਼ ਅਟੈਸਟ ਨਾ ਕੀਤੇ ਜਾਣ, ਕਿਤੇ ਕਿਰਾਏ ਤੇ ਘਰ ਨਾ ਦਿੱਤੇ ਜਾਣ ਤੇ ਕਿਤੇ ਵੋਟਰ ਲਿਸਟਾਂ 'ਚ ਉਹਨਾਂ ਦੇ ਨਾਮ ਨਾ ਜੁੜਨ।
ਹਰ ਰੋਜ਼ ਦਿਨ ਬ ਦਿਨ ਅੰਜਾਮ ਦਿੱਤਾ ਜਾਂਦਾ ਹੈ ਪ੍ਰਵਾਸੀ ਮਜ਼ਦੂਰਾਂ ਵੱਲੋਂ। ਸੋ ਉਹਨਾਂ ਨੂੰ ਭਾਈ ਆਪਣੇ ਨਗਰ ਦੇ ਵਿੱਚੋਂ ਕੱਢਣ ਵਾਸਤੇ ਜੋ ਮਤਾ ਪਾਉਣਾ ਹੈ।
ਤੇ ਉਧਰ ਹੋਸ਼ਿਆਰਪੁਰ ਦੇ ਕਈ ਪਿੰਡਾਂ ਨੇ ਵੀ ਪ੍ਰਵਾਸੀਆਂ ਦੇ ਖਿਲਾਫ ਮੋਰਚਾ ਖੋਲ ਦਿੱਤਾ ਹੈ। ਪਿੰਡਾਂ 'ਚ ਸਰਬਸੰਮਤੀ ਦੇ ਨਾਲ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਇਆ ਗਿਆ।
ਪਰ ਰੁਕੋ ਤੇ ਸੋਚੋ, ਕੀ ਇਹੀ ਹੱਲ ਹੈ? ਕੀ ਪੰਚਾਇਤਾਂ ਦਾ ਫੈਸਲਾ ਕਾਨੂੰਨ ਤੋਂ ਉੱਪਰ ਹੋ ਸਕਦਾ ਹੈ, ਜਾਂ ਫਿਰ ਇਹ ਗੁੱਸਾ ਕਿਤੇ ਰਾਜਨੀਤਿਕ ਮਕਸਦਾਂ ਲਈ ਆਉਣ ਵਾਲੀਆਂ ਚੋਣਾਂ ਦੇ ਹਿਸਾਬ ਕਿਤਾਬ ਨਾਲ ਤਾਂ ਨਹੀਂ ਦੇਖਿਆ ਜਾ ਰਿਹਾ?
ਅੱਜ ਮਾੜੇ ਨਾਲ ਹੋਇਆ, ਕੱਲ ਨੂੰ ਤਗੜੇ ਨਾਲ ਵੀ ਹੋਣਾ। ਜੇ ਅੱਜ ਬੱਚੇ ਦਾ ਪੁੱਤਾਂ ਵਰਗਾ ਪੁੱਤ ਹੁੰਦਾ।
ਅੱਜ ਅਸੀਂ ਡੀਕੋਡ ਕਰਾਂਗੇ ਇਸ ਗੁੱਸੇ ਦੇ ਪਿੱਛੇ ਦੀ ਹਕੀਕਤ, ਸਰਕਾਰਾਂ ਦੇ ਡਬਲ ਸਟੈਂਡਰਡ ਤੇ Article 19 ਦੇ ਕਾਨੂੰਨੀ ਪੱਖ।
ਪੁੱਤ ਬਾਈ ਮਾਰਦਾ ਮੇਰਾ ਪੁੱਤ, ਪੁੱਤ ਬਾਈ ਮਾਰ, ਤੇਰੇ ਕਹਿੰਦੇ ਹੁੰਦਾ ਹੁੰਦਾ ਨਾ, ਬਾਈ ਮਾਰਦਾ ਮੇਰੇ ਨਾਲ ਬਾਈ ਮਾਰਦਾ।
ਲੁਧਿਆਣਾ, ਜੋ Punjab ਦਾ ਸਭ ਤੋਂ ਵੱਡਾ ਉਦਯੋਗਿਕ ਸ਼ਹਿਰ ਹੈ, 2025 ਵਿੱਚ ਇਸ ਦੀ ਕੁੱਲ ਜਨਸੰਖਿਆ ਲਗਭਗ 39 ਲੱਖ ਪ੍ਰੈਡਿਕਟ ਕੀਤੀ ਜਾ ਰਹੀ ਹੈ। ਇਸ ਸ਼ਹਿਰ ਨੂੰ ਮੈਨਚੈਸਟਰ ਆਫ Punjab ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਟੈਕਸਟਾਈਲ, ਸਾਈਕਲ ਤੇ ਗਾਰਮੈਂਟ ਇੰਡਸਟਰੀ ਸਭ ਤੋਂ ਵੱਡਾ ਰੋਲ ਨਿਭਾਉਂਦੀਆਂ ਹੈ। ਪਰ ਇਹ ਇੰਡਸਟਰੀ ਸਿਰਫ punjabi ਮਜ਼ਦੂਰਾਂ ਦੇ ਨਾਲ ਨਹੀਂ ਚੱਲ ਰਹੀਆਂ। ਉੱਤਰ ਪ੍ਰਦੇਸ਼, ਬਿਹਾਰ ਤੇ ਪੱਛਮੀ ਬੰਗਾਲ ਤੋਂ ਆਏ ਲੱਖਾਂ ਮਾਈਗ੍ਰੇਟ ਵਰਕਰ ਇੱਥੇ ਰੋਜ਼ਾਨਾ ਦੀ ਮਿਹਨਤ ਨਾਲ ਇਸ ਮਸ਼ੀਨਰੀ ਨੂੰ ਚਲਾਉਂਦੇ ਨੇ। Times of India the report ਮੁਤਾਬਕ ਸਿਰਫ ਲੁਧਿਆਣਾ ਵਿੱਚ ਹੀ ਮਾਈਗ੍ਰੈਂਟ ਵੋਟਰਾਂ ਦੀ ਗਿਣਤੀ ਲੋਕ ਸਭਾ 2019 ਦੀਆਂ ਚੋਣਾਂ ਤੱਕ 3.32 ਲੱਖ ਸੀ, ਜੋ ਕਿ 2024 ਦੀਆਂ ਚੋਣਾਂ ਤੱਕ ਵੱਧ ਕੇ ਲਗਭਗ 3.97 ਲੱਖ ਹੋ ਗਈ ਸੀ। ਇਹ ਡਾਟਾ ਸਪਸ਼ਟ ਦਿਖਾਉਂਦਾ ਕਿ ਜੇਕਰ ਇਹ ਪ੍ਰਵਾਸੀ ਨਾ ਹੁੰਦੇ, ਫੈਕਟਰੀਆਂ ਦਾ ਪ੍ਰੋਡਕਸ਼ਨ ਰੁਕ ਜਾਂਦਾ, ਹਜ਼ਾਰਾਂ ਕਰਮਚਾਰੀ ਖਾਲੀ ਬੈਠੇ ਹੁੰਦੇ ਤੇ Punjab ਦੀ ਇਕਨੋਮੀ ਨੂੰ ਭਾਰੀ ਨੁਕਸਾਨ ਹੁੰਦਾ। ਸ਼ਾਇਦ ਇਸੇ ਕਰਕੇ ਜਦੋਂ Punjab ਦੇ ਬਹੁਤੇ ਲੋਕ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢਣ ਲਈ ਇੱਕ ਮੁਹਿੰਮ ਚਲਾ ਰਹੇ ਨੇ, ਤਾਂ ਬਹੁਤ ਸਾਰੇ ਬੁੱਧੀਜੀਵੀ, ਲੇਖਕ, ਅਰਥ ਸ਼ਾਸਤਰੀ, ਇੱਥੋਂ ਤੱਕ ਕਿ ਕਿਸਾਨ ਜਥੇਬੰਦੀਆਂ ਤੇ Punjab ਸਰਕਾਰ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਹੱਕ ਵਿੱਚ ਖੜੇ ਨਜ਼ਰ ਆਉਂਦੇ ਨੇ।
ਤੁਹਾਨੂੰ ਲੱਗਦਾ ਕਿ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਪ੍ਰਵਾਸੀ ਭਜਾਉਣ ਵਾਲੀ, ਇਹ ਸਹੀ ਨਹੀਂ ਹੈ?
ਬਿਲਕੁਲ ਗਲਤ ਹੈ।
ਜੇ ਇੱਥੋਂ ਪ੍ਰਵਾਸੀ ਚਲੇ ਜਾਂਦੇ ਨੇ, ਖੇਤੀ ਔਰ ਇੰਡਸਟਰੀ ਦੋਹਾਂ ਦਾ ਭੱਠਾ ਬੈਠ ਜਾਏਗਾ। ਇਹਦਾ ਮਤਲਬ ਪੰਜਾਬ ਦਾ ਭੱਠਾ ਬੈਠ ਜਾਏਗਾ।
ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ।
ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਲੁਧਿਆਣਾ ਵਿੱਚ ਫੈਕਟਰੀਆਂ, ਜਲੰਧਰ ਦੀਆਂ ਵਰਕਸ਼ਾਪਾਂ ਤੇ ਅਨੇਕਾਂ ਉਦਯੋਗਾਂ ਨੂੰ ਇੰਨਾ ਵੱਡਾ ਵਰਕਫੋਰਸ ਚਾਹੀਦਾ, ਤਾਂ ਪੰਜਾਬ ਦਾ ਆਪਣਾ ਨੌਜਵਾਨ ਕਿਉਂ ਇਹਨਾਂ ਨੌਕਰੀਆਂ ਨੂੰ ਨਹੀਂ ਲੈ ਪਾਉਂਦਾ? Punjab ਦਾ ਨੌਜਵਾਨ ਅੱਜ ਵੱਡੇ ਪੱਧਰ ਤੇ ਪੜ੍ਹਿਆ ਲਿਖਿਆ, ਪਰ ਉਹਨਾਂ ਨੂੰ ਇੰਡਸਟਰੀ ਵਿੱਚ ਆਪਣੀ ਕਾਬਲੀਅਤ ਦੇ ਅਨੁਸਾਰ ਨੌਕਰੀਆਂ ਨਹੀਂ ਮਿਲਦੀਆਂ। ਕੀ ਇਹ ਸਾਡੀ ਸੋਚ ਬਣ ਗਈ ਹੈ ਕਿ ਫੈਕਟਰੀ ਜੌਬ ਸਟੇਟਸ ਤੋਂ ਹੇਠ ਹੈ, ਜਾਂ ਫਿਰ ਸਾਡੇ ਸਿਸਟਮ ਨੇ ਹੀ ਸਾਡੀ ਪੜ੍ਹਾਈ ਨੂੰ ਨੌਕਰੀ ਦੇ ਕਾਬਲ ਨਹੀਂ ਬਣਾਇਆ? ਇਹ ਵੀ ਬਿਲਕੁਲ ਸੱਚ ਹੈ ਕਿ Punjab ਦਾ ਨੌਜਵਾਨ ਸਰਕਾਰੀ ਨੌਕਰੀ ਦੀ ਉਡੀਕ ਕਰਦਾ ਹੈ ਅਤੇ ਜਦੋਂ ਉਹ ਨੌਕਰੀ ਨਹੀਂ ਮਿਲਦੀ ਤਾਂ ਵਿਦੇਸ਼ਾਂ ਵੱਲ ਰੁਖ ਕਰਦਾ ਹੈ। ਅਜੀਬ ਗੱਲ ਇਹ ਹੈ ਕਿ ਇੱਥੇ ਉਹੀ ਨੌਜਵਾਨ ਰੈਸਟੋਰੈਂਟ, ਫੈਕਟਰੀਆਂ ਜਾਂ ਫਾਰਮਾਂ ਤੇ ਉਹੀ ਹਾਰਡ ਲੇਬਰ ਕਰਦਾ ਹੈ ਜੋ ਉਹ Punjab ਵਿੱਚ ਕਰਨ ਤੋਂ ਇਨਕਾਰ ਕਰਦਾ ਸੀ। ਦੋਸਤੋ, ਇਹ ਮਸਲਾ ਸਿਰਫ Punjab ਜਾਂ ਭਾਰਤ ਦਾ ਨਹੀਂ, ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਪ੍ਰਦਰਸ਼ਨ ਵਿਦੇਸ਼ਾਂ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਹੁੰਦਾ। ਹਾਲ ਹੀ 'ਚ ਹੀ ਲੰਘੀ 31 ਅਗਸਤ ਨੂੰ ਆਸਟ੍ਰੇਲੀਆ ਦੇ ਕਈ ਸ਼ਹਿਰਾਂ ਵਿੱਚ ਲੋਕ ਬੈਨਰ ਚੁੱਕ ਚੁੱਕ ਕੇ ਇਲੀਗਲ ਮਾਈਗ੍ਰੈਂਟਸ ਨੂੰ ਦੇਸ਼ ਤੋਂ ਬਾਹਰ ਕੱਢਣ ਲਈ ਪ੍ਰਦਰਸ਼ਨ ਕਰਦੇ ਨਜ਼ਰ ਆਏ।
Thousands of Australians took to the streets this Sunday in nationwide rallies organized by the far-right group March for Australia.
America ਵਿੱਚ ਤਾਂ ਡੋਨਾਲਡ ਟਰੰਪ ਨੇ ਆਪਣੀ ਪੂਰੀ ਚੋਣ ਮੁਹਿੰਮ ਹੀ ਇਸ ਮੁੱਦੇ ਤੇ ਖੜ੍ਹੀ ਕੀਤੀ ਸੀ। ਪ੍ਰੈਜ਼ੀਡੈਂਟ ਬਣਦੇ ਹੀ ਉਸਨੇ ਹਜ਼ਾਰਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆਪਣੇ ਦੇਸ਼ ਵਿੱਚੋਂ ਵਾਪਸ ਭੇਜਣ ਦੀ ਕਾਰਵਾਈ ਸ਼ੁਰੂ ਕੀਤੀ। ਅਜਿਹੇ ਹੀ ਕਈ ਜਹਾਜ਼ ਉਸ ਸਮੇਂ ਭਰ ਕੇ Punjab ਦੇ ਹਵਾਈ ਅੱਡਿਆਂ ਉੱਪਰ ਵੀ ਉਤਰਦੇ ਨਜ਼ਰ ਆਏ।
Nearly 180,000 illegal immigrants with criminal records ordered deported from our country are tonight roaming free to threaten peaceful citizens.
On his first day in office, U.S. President Donald Trump declared illegal immigration a national emergency. He promised to follow up on a key campaign promise and deport millions of undocumented immigrants.
ਪਰ ਅਜੀਬ ਗੱਲ ਇਹ ਹੈ ਕਿ ਜਦੋਂ Punjab ਵਿੱਚ ਲੋਕ ਇਸ ਮਸਲੇ ਨੂੰ ਚੁੱਕਦੇ ਆ ਤਾਂ ਕਈ ਵਾਰ ਉਹਨਾਂ ਦੀ ਤੁਲਨਾ Punjab ਦੇ ਵਿਦੇਸ਼ਾਂ ਜਾਣ ਵਾਲੇ ਨੌਜਵਾਨਾਂ ਨਾਲ ਕਰ ਦਿੱਤੀ ਜਾਂਦੀ ਹੈ। ਅਜਿਹੀ ਹੀ ਤੁਲਨਾ Punjab ਦੇ ਮੁੱਖ ਮੰਤਰੀ bhagwant mann ਵੀ ਇੱਕ ਪ੍ਰੈਸ ਕਾਨਫਰੰਸ ਵਿੱਚ ਕਰਦੇ ਨਜ਼ਰ ਆਏ ਸੀ।
ਪ੍ਰਵਾਸੀਆਂ ਦੇ ਖਿਲਾਫ ਕਈ ਤਰ੍ਹਾਂ ਦੇ ਮਤੇ ਪਏ ਆ, ਕਈ ਘਟਨਾਵਾਂ ਐਸੀਆਂ ਵਾਪਰੀਆਂ ਜਿਨ੍ਹਾਂ ਨੂੰ ਲੈ ਕੇ ਪ੍ਰਵਾਸੀਆਂ ਦੇ ਉੱਤੇ ਜਿਹੜੇ ਆ ਸਵਾਲ ਹੋਏ।
ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ, ਉਹ ਕਹਿੰਦੇ ਇਹਨਾਂ ਨੂੰ ਕੱਢੋ।
ਇਹ ਤੁਲਨਾ ਬਿਲਕੁਲ ਗਲਤ ਤੇ ਤਰਕਹੀਣ ਹੈ। ਨੌਜਵਾਨਾਂ ਨੂੰ ਬਾਹਰ ਜਾਣ ਲਈ ਇੱਕ ਪੂਰਾ ਪ੍ਰੋਸੈਸ ਫੋਲੋ ਕਰਨਾ ਪੈਂਦਾ। ਪੜ੍ਹਾਈ ਤੋਂ ਬਾਅਦ ਆਈਲੈਟਸ, ਇੰਟਰਵਿਊ ਤੇ ਵੀਜ਼ੇ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ। ਉਹਨਾਂ ਨੂੰ ਪੁਲਿਸ ਕਲੀਅਰੈਂਸ ਸਰਟੀਫਿਕੇਟ ਤੋਂ ਲੈ ਕੇ ਹੋਰ ਵੀ ਕਈ ਤਰ੍ਹਾਂ ਦੇ ਡਾਕੂਮੈਂਟ ਪ੍ਰੋਵਾਈਡ ਕਰਨੇ ਪੈਂਦੇ ਆ। ਦੂਜੇ ਪਾਸੇ ਪੰਜਾਬ ਵਿੱਚ ਆਉਣ ਵਾਲਾ ਮਜ਼ਦੂਰ ਅਕਸਰ ਹੀ ਸਿਰਫ ਇੱਕ ਟਿਕਟ ਲੈ ਕੇ ਪੰਜਾਬ ਪਹੁੰਚ ਜਾਂਦਾ। ਕਈ ਵਾਰ ਤਾਂ ਬਹੁਤ ਥੋੜ੍ਹੀਆਂ ਜਿਹੀਆਂ ਫਾਰਮੈਲਿਟੀਜ਼ ਦੇ ਨਾਮ ਤੇ ਫਰਜ਼ੀ ਆਧਾਰ ਕਾਰਡ ਜਾਂ ਫਰਜ਼ੀ ਵੋਟਰ ਕਾਰਡ ਵੀ ਬਣ ਜਾਂਦੇ ਆ। ਇੱਥੋਂ ਤੱਕ ਕਿ ਜ਼ਮੀਨਾਂ ਵੀ ਖਰੀਦ ਲਈਆਂ ਜਾਂਦੀਆਂ। ਕੀ ਇੱਥੇ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਇਸ ਮੁੱਦੇ ਤੇ ਕੋਈ ਸਖਤ ਕਾਨੂੰਨ, ਰੂਲ ਐਂਡ ਰੈਗੂਲੇਸ਼ਨ ਬਣਾਵੇ? ਪਰ ਅਕਸਰ ਹੀ ਸਰਕਾਰਾਂ Article 19 ਦੀ ਆੜ 'ਚ ਇਸ ਤੋਂ ਬਚਦੀਆਂ ਨਜ਼ਰ ਆਉਂਦੀਆਂ। ਭਾਰਤ ਦਾ ਸੰਵਿਧਾਨ Article 19 ਹਰ ਇੱਕ ਨਾਗਰਿਕ ਨੂੰ ਬੁਨਿਆਦੀ ਹੱਕ ਦਿੰਦਾ ਹੈ ਕਿ ਉਹ ਦੇਸ਼ ਦੇ ਕਿਸੇ ਵੀ ਹਿੱਸੇ ਵਿੱਚ ਖੁੱਲ੍ਹੇ ਤੌਰ ਤੇ ਰਹਿ ਸਕੇ, ਯਾਤਰਾ ਕਰ ਸਕੇ, ਆਪਣੀ ਰੋਜੀ ਰੋਟੀ ਲਈ ਕੰਮ ਕਰ ਸਕੇ ਤੇ ਜਾਇਦਾਦ ਖਰੀਦ ਸਕੇ। ਇਸੇ ਕਰਕੇ ਜਦੋਂ ਪੰਜਾਬ ਵਿੱਚ ਪੰਚਾਇਤਾਂ ਮਤੇ ਪਾਸ ਕਰਦੀਆਂ ਕਿ ਬਾਹਰਲੇ ਲੋਕਾਂ ਨੂੰ ਇੱਥੇ ਨਾ ਵਸਣ ਦਿੱਤਾ ਜਾਵੇ, ਤਾਂ ਸਵਾਲ ਉੱਠਦਾ ਹੈ ਕਿ ਇਹ ਫੈਸਲੇ ਸੰਵਿਧਾਨ ਦੇ Article 19 ਤੋਂ ਵੱਡੇ ਹੋ ਸਕਦੇ ਆ? ਪੰਜਾਬੀ ਕਿਸੇ ਪ੍ਰਵਾਸੀ ਦੇ ਵਿਰੁੱਧ 'ਚ ਨਹੀਂ। ਹਰ ਕੋਈ ਜਾਣਦਾ ਕਿ ਇੰਡਸਟਰੀ, ਖੇਤੀਬਾੜੀ ਤੇ ਮਜ਼ਦੂਰੀ ਸੈਕਟਰ ਬਾਹਰਲੇ ਮਜ਼ਦੂਰਾਂ ਤੋਂ ਬਿਨਾਂ ਨਹੀਂ ਚੱਲ ਸਕਦੇ। ਪਰ ਲੋਕਾਂ ਦੀ ਚਿੰਤਾ ਹੈ ਕਿ ਜਦੋਂ ਇਹ ਗਿਣਤੀ ਬਿਨਾਂ ਕਿਸੇ ਚੈੱਕ ਜਾਂ ਰੂਲ ਤੋਂ ਵੱਧਦੀ ਹੈ, ਤਾਂ ਕ੍ਰਾਈਮ ਰੇਟ ਵੀ ਨਾਲ ਵਧਣਾ ਸ਼ੁਰੂ ਹੋ ਜਾਂਦਾ। ਹੋਸ਼ਿਆਰਪੁਰ ਵਾਲੀ ਘਟਨਾ ਇਸ ਡਰ ਨੂੰ ਹੋਰ ਵਧਾ ਗਈ। ਇਸੇ ਲਈ ਅਸਲ ਸਵਾਲ ਇਹ ਹੈ ਕਿ ਜਦੋਂ ਭਾਰਤ ਦੇ ਦੂਜੇ ਸੂਬੇ ਆਪਣੇ ਹਿੱਤਾਂ ਲਈ ਸਖਤ ਨੀਤੀਆਂ ਬਣਾ ਰਹੇ ਨੇ, ਤਾਂ ਪੰਜਾਬ ਸਰਕਾਰ ਖਾਮੋਸ਼ ਕਿਉਂ ਹੈ? ਜਨਵਰੀ 2023 ਚ ਸੁਖਪਾਲ ਸਿੰਘ ਖਹਿਰਾ ਵੱਲੋਂ ਇੱਕ ਪ੍ਰਾਈਵੇਟ ਬਿੱਲ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਸੌਂਪਿਆ ਜਾਂਦਾ ਹੈ, ਜਿਸ ਵਿੱਚ ਉਹ ਦੂਸਰੇ ਸੂਬਿਆਂ ਤੋਂ ਆਏ ਲੋਕਾਂ ਲਈ ਜ਼ਮੀਨ ਖਰੀਦਣ ਤੇ ਵੋਟ ਬਣਾਉਣ ਲਈ ਸਖਤ ਕਾਨੂੰਨ ਦੀ ਮੰਗ ਕਰਦੇ ਨੇ। ਪਰ ਪੰਜਾਬ ਸਰਕਾਰ ਦੁਆਰਾ ਅੱਜ 2 ਸਾਲ ਦਾ ਸਮਾਂ ਬੀਤਣ ਤੇ ਵੀ ਇਹ ਬਿੱਲ ਟੇਬਲ ਨਹੀਂ ਕੀਤਾ ਗਿਆ।
ਹਿਮਾਚਲ ਪ੍ਰਦੇਸ਼ ਨੇ ਤਾਂ 50 ਸਾਲ ਪਹਿਲਾਂ ਬਣਾਇਆ ਹੋਇਆ। Doctor YS Parmar chief minister ਸੀਗੇ, ਦੂਰਅੰਦੇਸ਼ ਹੋਣੇ ਆ। ਉਹਨਾਂ ਨੇ ਕਿਹਾ, ਮੈਂ ਆਪਣੀ ਛੋਟੀ ਜਿਹੀ ਸਟੇਟ ਆ ਹਿਮਾਚਲ, ਇਹਦੇ ਬਾਗ ਬਚਾ ਲਾਂ, ਇਹਦੇ ਲੋਕਾਂ ਦੀ ਆਪਣੀ ਜ਼ੁਬਾਨ ਬਚਾ ਲਾਂ, ਆਪਣਾ ਪਹਿਰਾਵਾ ਬਚਾ ਲਾਂ। ਉਹਨਾਂ ਨੇ 50 ਸਾਲ ਪਹਿਲਾਂ ਇਹ ਬਿੱਲ ਇੰਟਰੋਡਿਊਸ ਕੀਤਾ। ਤੁਸੀਂ ਹਿਮਾਚਲ ਵਿੱਚ 1 ਇੰਚ ਜ਼ਮੀਨ ਨਹੀਂ ਲੈ ਸਕਦੇ, ਸਰਕਾਰੀ ਨੌਕਰੀ ਨਹੀਂ ਲੈ ਸਕਦੇ, ਤੁਸੀਂ ਕਿਸੇ ਤਰ੍ਹਾਂ ਦਾ ਉੱਥੇ ਕੋਈ ਵੋਟਰ ਨਹੀਂ ਬਣ ਸਕਦੇ।
ਇਹੀ ਕਾਰਨ ਹੈ ਕਿ ਪੰਜਾਬ ਵਿੱਚ ਇੱਕ ਪਾਸੇ ਤਾਂ ਨੌਜਵਾਨ ਬੇਰੁਜ਼ਗਾਰੀ ਦਾ ਰੋਣਾ ਰੋਂਦਾ, ਪਰ ਦੂਜੇ ਪਾਸੇ ਬਾਹਰਲੇ ਮਜ਼ਦੂਰਾਂ ਲਈ ਨਾ ਕੋਈ ਪੱਕਾ ਕਾਨੂੰਨ ਬਣਦਾ ਤੇ ਨਾ ਹੀ ਕੋਈ ਸਖਤ ਰੂਲ ਐਂਡ ਰੈਗੂਲੇਸ਼ਨ। ਉਲਟਾ ਕਈ ਵਾਰ ਤਾਂ ਇਹ ਲੱਗਦਾ ਕਿ ਜਿਵੇਂ ਸਰਕਾਰਾਂ ਜਾਣਬੁੱਝ ਕੇ ਇਹ ਮਸਲਾ ਹੱਲ ਨਹੀਂ ਕਰਦੀਆਂ, ਕਿਉਂਕਿ ਜਦੋਂ ਰਾਜਨੀਤੀ ਦੀ ਗੱਲ ਆਉਂਦੀ ਹੈ ਤਾਂ ਇਹੀ ਪ੍ਰਵਾਸੀ ਵੋਟਾਂ ਲਈ ਵਰਤੇ ਜਾਂਦੇ ਆ। ਜਿਹੜੇ ਪ੍ਰਵਾਸੀ ਲੋਕਾਂ ਨੂੰ ਪੰਜਾਬ ਵਿੱਚ ਬੋਝ ਲੱਗਦੇ ਆ, ਉਹੀ ਲੋਕ ਚੋਣਾਂ ਸਮੇਂ ਵੋਟ ਬੈਂਕ ਵਜੋਂ ਸੋਨੇ ਦੀ ਖਾਨ ਬਣ ਜਾਂਦੇ ਆ।
फैसले की घड़ी आ गई है और आज इस कठिन घड़ी में राष्ट्रवादी पार्टी को मजबूत कंधों की जरूरत है। उसकी जरूरत है जो गरीब का दर्द समझे, उसकी इज्जत के लिए लड़े और अगर जरूरत पड़े तो उसके लिए जान भी दे दे।
ਮਿਸਾਲ ਵਜੋਂ ਆਪਾਂ ਆਮ ਆਦਮੀ ਪਾਰਟੀ ਨੂੰ ਵੇਖ ਲੈਂਦੇ ਹਾਂ। Punjab ਵਿੱਚ ਸੱਤਾ 'ਚ ਆਉਣ ਤੋਂ ਬਾਅਦ ਉਹਨਾਂ ਦਾ ਧਿਆਨ ਸਿਰਫ Punjab ਦੇ ਮਸਲਿਆਂ ਤੇ ਨਹੀਂ, ਸਗੋਂ ਉਹਨਾਂ ਦੀ ਨਜ਼ਰ ਪਾਸ ਦੇ ਰਾਜ ਹਰਿਆਣਾ, ਰਾਜਸਥਾਨ ਵਰਗੇ ਸੂਬਿਆਂ ਤੇ ਵੀ ਟਿਕੀ ਹੋਈ ਹੈ।
अब इधर भी Punjab में भी गाड़ी पटड़ी पे आ गई, इधर दिल्ली है, गाड़ी पटड़ी पे आ गई। अब हरियाणा वाली गाड़ी पटड़ी पे कब आएगी? ये अक्टूबर में आपके पास मौका है, आप अपनी गाड़ी पटड़ी पे ले आओ, देखते हैं फिर क्या होता है 3 स्टेटों में जब हमारी सरकार होगी।
ਆਮ ਆਦਮੀ ਪਾਰਟੀ ਨੇ 2024 ਦੀਆਂ ਹਰਿਆਣੇ ਦੀਆਂ ਚੋਣਾਂ ਵਿੱਚ 90 ਚੋਂ 99 ਸੀਟਾਂ ਤੇ ਉਮੀਦਵਾਰ ਖੜ੍ਹੇ ਕੀਤੇ ਸੀ, ਪਰ ਨਤੀਜਾ ਆਪ ਇੱਕ ਵੀ ਸੀਟ ਨਹੀਂ ਜਿੱਤ ਸਕੀ। ਲੋਕਾਂ ਦਾ ਗੁੱਸਾ ਇਹੀ ਹੈ ਕਿ ਸਰਕਾਰ ਦਾ ਧਿਆਨ Punjab ਦੇ ਹੱਲ ਨਾ ਹੋਏ ਮਸਲਿਆਂ ਤੋਂ ਹਟ ਕੇ ਬਾਹਰਲੇ ਰਾਜਾਂ ਤੋਂ ਆਏ ਵੋਟਰਾਂ ਨੂੰ ਰਿਝਾਉਣ ਵਿੱਚ ਲੱਗਾ ਰਹਿੰਦਾ। ਇਹੋ ਡਬਲ ਸਟੈਂਡਰਡ ਪੰਜਾਬੀਆਂ ਦੇ ਮਨਾਂ ਵਿੱਚ ਗੁੱਸਾ ਪੈਦਾ ਕਰਦੇ ਆ। ਇੱਕ ਪਾਸੇ ਨੌਜਵਾਨ ਆਪਣੇ ਖਾਲੀ ਹੱਥ ਤੇ ਦੂਜੇ ਪਾਸੇ ਬਾਹਰਲੇ ਲੋਕਾਂ ਨੂੰ ਨਰਮ ਨੀਤੀਆਂ। ਦੋਸਤੋ, ਸੱਚਾਈ ਇਹ ਹੈ ਕਿ ਇਹ ਮੁੱਦਾ ਸਿਰਫ ਕਾਨੂੰਨ ਜਾਂ ਰੁਜ਼ਗਾਰ ਦਾ ਨਹੀਂ, ਇਹ ਰਾਜਨੀਤਿਕ ਹਿਸਾਬ ਕਿਤਾਬ ਦਾ ਵੀ ਹਿੱਸਾ ਬਣ ਗਿਆ। ਪਿੰਡਾਂ ਵਿੱਚ ਪਾਸ ਹੋ ਰਹੇ ਮਤੇ ਲੋਕਾਂ ਦੇ ਗੁੱਸੇ ਦੀ ਆਵਾਜ਼ ਹੈ, ਪਰ ਕਾਨੂੰਨ ਤੋਂ ਉੱਪਰ ਨਹੀਂ। ਦੂਜੇ ਪਾਸੇ ਸਰਕਾਰਾਂ ਦੀ ਚੁੱਪ, ਕਿਉਂਕਿ ਉਹ ਜਾਣਦੀਆਂ ਕਿ ਇਹੋ ਪ੍ਰਵਾਸੀ ਅਗਲੀਆਂ ਚੋਣਾਂ ਵਿੱਚ ਵੋਟ ਬੈਂਕ ਬਣ ਸਕਦੇ ਆ। ਇਸੇ ਕਰਕੇ ਨਾ ਹੀ ਕੋਈ ਸਖਤ ਰੂਲ ਬਣਦਾ, ਨਾ ਹੀ ਕੋਈ ਪਾਲਿਸੀ, ਤੇ ਪੰਜਾਬੀ ਨੌਜਵਾਨ ਬੇਰੁਜ਼ਗਾਰੀ ਦੇ ਨਾਲ-ਨਾਲ ਖੁਦ ਨੂੰ ਧੋਖੇ ਵਿੱਚ ਮਹਿਸੂਸ ਕਰਦਾ ਹੈ। ਹੁਣ ਸਵਾਲ ਤੁਹਾਡੇ ਲਈ ਇਹ ਹੈ ਕਿ Punjab ਲਈ ਇਹੋ ਹੱਲ ਹੈ ਕਿ ਬਾਹਰਲੇ ਲੋਕਾਂ ਨੂੰ ਦੋਸ਼ੀ ਕਰਾਰ ਦੇ ਕੇ ਬਾਹਰ ਕੱਢ ਦਿੱਤਾ ਜਾਵੇ, ਜਾਂ ਫਿਰ ਪੰਜਾਬੀ ਨੌਜਵਾਨਾਂ ਨੂੰ ਆਪਣੀ ਸੋਚ ਬਦਲਣੀ ਪਵੇਗੀ, ਰੁਜ਼ਗਾਰ ਦੇ ਨਵੇਂ ਮੌਕੇ ਆਪਣੇ ਹੱਥਾਂ ਵਿੱਚ ਲੈਣੇ ਪੈਣਗੇ ਤੇ ਸਰਕਾਰ ਨੂੰ ਮਜਬੂਰ ਕਰਨਾ ਪਵੇਗਾ ਕਿ ਉਹ ਸਖਤ ਕਾਨੂੰਨ ਤੇ ਨੀਤੀਆਂ ਲਿਆਵੇ। Article 19 ਦੇ ਵੀ ਆਪਣੇ ਹੱਕ ਨੇ, ਪਰ ਰਾਜ ਦੀ ਸੁਰੱਖਿਆ ਤੇ ਲੋਕਾਂ ਦੀ ਚਿੰਤਾ ਵੀ ਹਕੀਕਤ ਹੈ। ਇਸ ਲਈ ਇਹ ਜੰਗ ਕੇਵਲ ਪ੍ਰਵਾਸੀਆਂ ਵਿਰੁੱਧ ਨਹੀਂ, ਇਹ ਜੰਗ Punjab ਦੇ ਭਵਿੱਖ ਲਈ ਹੈ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ।